ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ SMZ News. ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਖੰਡੇ ਵਾਲੀ ਲੋਈ ਲੈਣ ਦੇ ਭਖਦੇ ਵਿਵਾਦ ਤੇ ਕਾਂਗਰਸੀ ਨੇਤਾ Navjot Singh Sidhu ਨੇ ਅਕਾਲ ਤਖਤ ਸਾਹਿਬ ਤੋਂ ਮੰਗੀ ਮਾਫੀ। ਇੱਕ ਪਾਸੇ ਖੇਤੀ ਬਿੱਲਾਂ ਦਾ ਵਿਰੋਧ, ਦੂਜੇ ਪਾਸੇ ਭਾਜਪਾ ਨੇਤਾਵਾਂ ਦਾ ਵਿਵਾਦਿਤ ਬਿਆਨ। ਕਿਸਾਨੀ ਬਿੱਲਾਂ ਤੇ ਕੀ ਬੋਲੇ ਭਾਜਪਾ ਸੀਨੀਅਰ ਨੇਤਾ ਤਰੁਣ ਚੁੱਘ। ਸ਼੍ਰੀ ਮੁਕਤਸਰ ਸਾਹਿਬ ਵਿਖੇ ਰੇਲਵੇ ਰੋਡ ਉੱਪਰ ਉਸਾਰੀ ਦਾ ਕੰਮ ਸ਼ੁਰੂ। ਠੇਕੇਦਾਰਾਂ ਵੱਲੋਂ ਇਸ ਰੋਡ ਉੱਪਰ ਬਣੀਆਂ ਦੁਕਾਨਾਂ ਦੀਆਂ ਥੜੀਆਂ ਬਿਨਾਂ ਮਨਜ਼ੂਰੀ ਦੇ ਢਾਇਆ ਗਿਆ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਲੰਬੀ ਪਿੰਡ ਵਿਖੇ ਵਿਕਾਸ ਕਾਰਜਾਂ ਦੇ ਦੌਰਾਨ ਗਰੀਬ ਪਰਿਵਾਰਾਂ ਦੇ ਮਕਾਨ ਦੀ ਉਸਾਰੀ ਤੋਂ ਇਲਾਵਾ ਗਲੀਆਂ ਨੂੰ ਪੱਕੀਆਂ ਬਣਾਈਆਂ ਗਈਆਂ। ਪੰਜਾਬ ਰੋਡਵੇਜ਼ ਵਰਕਰ ਯੂਨੀਅਨ ਨੇ ਲਗਾਇਆ ਦੋਸ਼, ਬੱਸ ਸਟੇਸ਼ਨ ਦੇ ਠੇਕੇਦਾਰ ਯਾਤਰੀਆਂ ਨੂੰ ਨਹੀਂ ਦੇ ਰਹੇ ਕੋਈ ਸਹੂਲਤ, ਨਾ ਹੀ ਸਰਕਾਰੀ ਬੱਸ ਦਾ ਕੋਈ ਪ੍ਰਬੰਧ। ਹੁਣ ਖਬਰਾਂ ਵਿਸਤਾਰ ਨਾਲ। ਅਕਾਲ ਤਖਤ ਜਥੇਦਾਰ ਵੱਲੋਂ ਆਖੇ ਜਾਣ ਤੋਂ ਬਾਅਦ Navjot Singh Sidhu ਨੇ ਮਾਫੀ ਮੰਗ ਲਈ ਸੀ। Navjot Singh Sidhu ਨੇ ਬੀਤੇ ਦਿਨੀ ਖੰਡੇ ਵਾਲੀ ਲੋਈ ਦੀ ਬੁੱਕਲ ਮਾਰੀ ਸੀ, ਜਿਸ ਦੀਆਂ ਫੋਟੋਆਂ ਵਾਇਰਲ ਹੋਣ ਤੋਂ ਬਾਅਦ ਕੁਝ ਸਿੱਖ ਸੰਗਠਨਾਂ ਨੇ ਜਥੇਦਾਰ ਨੂੰ ਮੰਗ ਪੱਤਰ ਸੌਂਪਿਆ ਸੀ। ਮੰਗ ਪੱਤਰ ਵਿੱਚ ਕਿਹਾ ਗਿਆ ਸੀ ਕਿ Navjot Singh Sidhu ਦੀ ਅਜਿਹੀ ਹਰਕਤ ਦੇ ਨਾਲ ਸਿੱਖਾਂ ਦੇ ਮਨ ਨੂੰ ਸੱਟ ਵੱਜੀ ਹੈ। ਇਸ ਮਾਮਲੇ ਤੇ ਕਾਂਗਰਸੀ ਨੇਤਾ Navjot Singh Sidhu ਨੇ ਟਵੀਟ ਕੀਤਾ ਅਤੇ ਕਿਹਾ ਕਿ ਜਾਣੇ ਅਣਜਾਣੇ ਵਿੱਚ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੱਜੀ ਸੱਟ ਲਈ ਮੈਂ Navjot Singh Sidhu ਮਾਫੀ ਮੰਗ ਰਿਹਾ ਹਾਂ। ਉਹਨਾਂ ਕਿਹਾ ਕਿ Sri Akaal Takhat ਸਾਹਿਬ ਸਰਬ ਉੱਚ ਹੈ, ਜੇ ਮੈਂ ਅਣਜਾਣੇ ਵਿੱਚ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤਾਂ ਮੈਂ ਮਾਫੀ ਚਾਹੁੰਦਾ ਹਾਂ। ਲੱਖਾਂ ਲੋਕ ਆਪਣੀਆਂ ਪੱਗਾਂ, ਕੱਪੜਿਆਂ ਤੇ ਸਿੱਖ ਧਰਮ ਦੇ ਸਤਿਕਾਰ ਦੇ ਨਿਸ਼ਾਨ ਪਹਿਨਦੇ ਹਨ ਅਤੇ ਇੱਥੋਂ ਤੱਕ ਕਿ ਟੈਟੂ ਵੀ ਬਣਵਾਉਂਦੇ ਹਨ। ਮੈਂ ਵੀ ਇੱਕ ਨਿਮਰ ਸਿੱਖ ਵਾਂਗ ਅਣਜਾਣੇ ਵਿੱਚ ਲੋਈ ਦੀ ਬੁੱਕਲ ਮਾਰੀ ਸੀ। ਜ਼ਿਕਰਯੋਗ ਹੈ ਕਿ ਕਾਂਗਰਸੀ ਨੇਤਾ Navjot Singh Sidhu ਨੇ ਬੀਤੇ ਦਿਨੀ ਖੰਡੇ ਵਾਲੀ ਲੋਈ ਦੀ ਬੁੱਕਲ ਮਾਰੀ ਸੀ ਅਤੇ ਇਸ ਦੀਆਂ ਫੋਟੋਆਂ ਵਾਇਰਲ ਹੋਣ ਤੋਂ ਬਾਅਦ ਕੁਝ ਸਿੱਖ ਸੰਗਠਨਾਂ ਨੇ ਵਿਰੋਧ ਕਰਦਿਆਂ ਜਥੇਦਾਰ ਨੂੰ ਮੰਗ ਪੱਤਰ ਸੌਂਪਿਆ ਸੀ। ਮੰਗ ਪੱਤਰ ਵਿੱਚ ਕਿਹਾ ਕਿ ਸਿੱਧੂ ਨੇ ਅਜਿਹਾ ਕਰਨ ਨਾਲ ਸਿੱਖਾਂ ਦੇ ਮਨ ਨੂੰ ਸੱਟ ਵੱਜੀ ਹੈ। Bureau report, SMZ News. Bhajpa ਦੇ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਕਿਸਾਨਾਂ ਦੇ ਸਮਰਥਨ ਦੇ ਨਾਂ ਤੇ ਕੁਝ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਤੁਲੀਆਂ ਹਨ। ਉਹਨਾਂ ਇਹ ਵੀ ਕਿਹਾ ਕਿ ਇਹ ਸਭ ਕਾਂਗਰਸੀ ਅਤੇ ਕੱਟੜਪੰਥੀ ਦਲਿਤ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਭੋਲੇ ਭਾਲੇ ਕਿਸਾਨਾਂ ਨੂੰ ਭੜਕਾਇਆ ਜਾ ਰਿਹਾ ਹੈ।
ਬੀਜੇਪੀ ਦੇ ਪ੍ਰੋਗਰਾਮਾਂ ਤੇ ਹਮਲਾ ਹੋ ਰਿਹਾ ਹੈ। ਸ਼ਰਧੇਯ ਅਟਲ ਬਿਹਾਰੀ ਵਾਜਪਾਈ ਜੀ ਦਾ ਜਨਮ ਦਿਨ ਮਨਾ ਰਹੇ ਕਾਰਜਕਰਤਾਵਾਂ ਤੇ ਡਾਂਗਾਂ ਨਾਲ ਹਮਲਾ ਹੋ ਰਿਹਾ। ਔਰ ਸਭ ਨਾਲੋਂ ਦੁਖਦ ਗੱਲ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਨੂੰ ਬਚਾ ਰਹੇ। ਲਾਅ ਐਂਡ ਆਰਡਰ ਕਿਹਦੀ ਸਮੱਸਿਆ ਹੈ? ਕਿਹਨੇ ਹੱਲ ਕਰਨਾ ਸੀ? ਅੱਜ ਲਾਅ ਐਂਡ ਆਰਡਰ ਦੀ ਸਮੱਸਿਆ ਪੈਦਾ ਕਿਹਨੇ ਕੀਤੀ? ਚੁੱਪ ਰਹਿ ਕੇ ਤੁਸੀਂ ਟਾਵਰ ਸੜਵਾਓ, ਰੇਲ ਪਟਰੀਆਂ ਰੁਕਵਾਓ। ਇਹ ਜਿਹੜਾ ਵਾਤਾਵਰਣ ਤੁਸੀਂ ਪੰਜਾਬ 'ਚ ਬਣਾਇਆ ਡਰ ਦਾ, ਖੌਫ ਦਾ, ਇੰਡਸਟਰੀ ਨੂੰ ਡਰਾਤਾ ਗਿਆ, ਕਾਮਰਸ ਨੂੰ ਡਰਾਤਾ ਗਿਆ।
ਪੂਰਾ ਪੰਜਾਬ ਦਾ ਆਮ ਨਾਗਰਿਕ ਡਰਿਆ ਹੋਇਆ ਹੈ। ਇਹ ਡਰ ਦੇ ਪਿੱਛੇ ਕੋਈ ਹੈ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ। ਅਸੀਂ ਕਨਸਟੀਟਿਊਸ਼ਨ ਨੂੰ ਵੀ ਨਕਾਰ ਰਹੇ ਹਾਂ, ਪੋਲੀਟੀਕਲ ਪਾਰਟੀਆਂ ਨੂੰ ਕਾਰਜਕ੍ਰਮ ਕਰਨ ਤੋਂ ਰੋਕਿਆ ਜਾ ਰਿਹਾ ਹੈ, ਪੋਲੀਟੀਕਲ ਲੀਡਰਸ ਨੂੰ ਮੂਵਮੈਂਟ ਕਰਨ ਤੋਂ ਰੋਕਿਆ ਜਾ ਰਿਹਾ ਹੈ। ਕਿਸ ਪਾਸੇ ਲੈ ਕੇ ਜਾ ਰਹੇ ਹੋ ਕੈਪਟਨ ਸਾਹਿਬ ਪੰਜਾਬ ਨੂੰ? ਜੇ ਤੁਹਾਡੇ ਕੋਲ ਲਾਅ ਐਂਡ ਆਰਡਰ ਨਹੀਂ ਸਮੇਟਿਆ ਜਾਂਦਾ ਤੇ ਜਨਤਾ ਜਾ ਕੇ ਕਹੋ I am fail, ਔਰ ਮੈਂ ਆਰੋਪ ਲਗਾ ਰਿਹਾ ਕਿ ਅਨਾਰਕੀ ਦੀ ਸਰਕਾਰ।
Bureau report, SMZ News. Red Cross ਦੇ ਨਜ਼ਦੀਕੀ ਦੁਕਾਨਦਾਰਾਂ ਨੇ ਦੱਸਿਆ ਕਿ ਠੇਕੇਦਾਰ ਵੱਲੋਂ ਉਹਨਾਂ ਦੀਆਂ ਦੁਕਾਨਾਂ ਅੱਗੇ ਬਣੀਆਂ ਥੜੀਆਂ ਨੂੰ ਜੇਸੀਬੀ ਦੇ ਨਾਲ ਪੁੱਟਣੀਆਂ ਸ਼ੁਰੂ ਕਰ ਦਿੱਤੀਆਂ, ਪਰ ਅਜਿਹਾ ਕਰਨ ਤੋਂ ਜਦੋਂ ਠੇਕੇਦਾਰ ਨੂੰ ਰੋਕਿਆ ਗਿਆ ਤਾਂ ਠੇਕੇਦਾਰ ਨੇ ਕਿਸੇ ਦੀ ਨਾ ਸੁਣੀ। ਦੁਕਾਨਦਾਰਾਂ ਦੀ ਮੰਗ ਹੈ ਕਿ ਠੇਕੇਦਾਰਾਂ ਵੱਲੋਂ ਪਿਛਲੀਆਂ ਦੁਕਾਨਾਂ ਅੱਗੇ ਬਣੇ ਥੜੇ ਕਿਉਂ ਨਹੀਂ ਢਾਏ ਗਏ। ਇਸ ਸੰਬੰਧੀ ਜਦੋਂ ਠੇਕੇਦਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਕੋਲ ਕੋਟਕਪੂਰਾ ਚੌਂਕ ਤੋਂ ਲੈ ਕੇ ਰੇਲਵੇ ਰੋਡ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ ਅਤੇ ਉਹਨਾਂ ਵੱਲੋਂ ਦੁਕਾਨ ਅੱਗੇ ਬਣੇ ਨਜਾਇਜ਼ ਥੜੇ ਢਾਏ ਜਾ ਰਹੇ ਹਨ। ਜਦੋਂ ਠੇਕੇਦਾਰ ਕੋਲੋਂ ਥੜੀਆਂ ਨੂੰ ਢਾਉਣ ਸੰਬੰਧੀ ਪੁੱਛਿਆ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਕੋਲ ਕੋਈ ਵੀ ਲਿਖਤੀ ਰੂਪ ਵਿੱਚ ਇਹਨਾਂ ਥੜੀਆਂ ਨੂੰ ਢਾਉਣ ਸੰਬੰਧੀ ਨੋਟਿਸ ਨਹੀਂ ਹੈ।
ਮੇਰੀ ਆ ਕੱਪੜੇ ਦੀ ਦੁਕਾਨ ਹੈ ਸਰ। ਇਹ ਮਗਰੋਂ ਇਹ ਇੱਥੇ ਆਬਜੈਕਸ਼ਨ ਆ ਰਿਹਾ ਵੀ ਥੜੇ ਢਾਉਣ ਦੀ ਗੱਲ ਆ ਰਹੀ ਆ। ਥੜੇ ਮਗਰ ਸੜਕ ਬਣ ਕੇ ਆਈ ਹੈ ਜੀ, ਉੱਥੇ ਕੋਈ ਥੜਾ ਕਿਸੇ ਕਿਸਮ ਦਾ ਨਹੀਂ ਢਾਇਆ। ਲੋਕਾਂ ਦੇ ਉਧਰ ਮਗਰ 10-10 ਫੁੱਟ ਦੇ ਥੜੇ ਬਣੇ ਹੋਏ ਆ।
ਤੁਹਾਡੇ ਥੜੇ ਕਿੰਨੇ ਫੁੱਟ ਦੇ ਆ?
ਮੇਰਾ ਸਾਰਾ 2-2.5 ਫੁੱਟ ਦਾ ਹੋਊਗਾ ਜੀ।
ਜੇ ਨਗਰ ਕੌਂਸਲ ਢਾਉਂਦੀ ਆ, ਤੁਹਾਨੂੰ ਇਤਰਾਜ਼ ਹੈ ਕੋਈ ਕਿ ਨਹੀਂ?
ਇਹ ਮੈਨੂੰ ਇਹ ਇਤਰਾਜ਼ ਹੈ ਜੀ, ਮੈਨੂੰ ਮਗਰੋਂ ਜੇਕਰ ਮਗਰੋਂ ਸਾਰੇ ਕੰਪਰੋਮਾਈਜ਼ ਕਰਨ ਨਾਲ ਤਿਆਰ ਆ, ਜੇਕਰ ਮਗਰੋਂ ਇੱਕ ਵਾਰ ਲੱਗ ਕੇ ਸਾਡੇ ਤੱਕ ਆਉਣਗੇ, ਅਸੀਂ ਕੋਈ ਆਬਜੈਕਸ਼ਨ ਨਹੀਂ ਲਵਾਂਗੇ। ਇਹ ਕਿਸੇ ਨਗਰ ਕੌਂਸਲ ਸਿਆਸੀ ਦਬਾਅ ਦੇ ਕਾਰਨ ਜੀ, ਕੁਛ ਇਹਨਾਂ ਦਾ ਆਪਸੀ ਮਾਮਲਾ ਜਿਸ ਕਾਰਨ ਉਹ ਸਾਨੂੰ ਧੱਕਾ ਹੋ ਰਿਹਾ ਜੀ ਸਾਡੇ ਨਾਲ ਸਾਰਾ।
ਨਗਰ ਕੌਂਸਲ ਕੀ ਕਰ ਰਿਹਾ ਜੀ ਹੁਣ? ਤੁਹਾਡੇ ਕਿੰਨੀਆਂ ਦੁਕਾਨਾਂ ਦੇ ਥੜੇ ਤੋੜੇ ਜਾ ਰਹੇ ਆ?
ਸਾਡੀਆਂ ਇੱਕ ਇੱਧਰ ਦੁਕਾਨ ਹੈ, ਇੱਕ ਮਗਰ ਮਾਰਕੀਟ ਦੀ ਦੋ ਤਿੰਨ ਦੁਕਾਨਾਂ ਵਾ, ਇਹਨਾਂ ਦਾ ਕੁਝ ਜ਼ਿਆਦਾ ਹੀ ਹੈ ਜੀ। ਮਗਰੋਂ ਜੇਕਰ ਮਗਰੋਂ ਢਾਹ ਕੇ ਆਉਂਦੇ ਨੇ, ਸਾਨੂੰ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ, ਕੋਈ ਆਬਜੈਕਸ਼ਨ ਨਹੀਂ ਹੈ ਸਾਨੂੰ।
ਜੇ ਸਾਰਿਆਂ ਦੇ ਥੜੇ ਢਾਏ ਜਾਣ ਤਾਂ ਤੁਸੀਂ ਸਹਿਮਤ ਹੋ ਥੜੇ ਤੜਵਾਉਣ?
ਹਾਂਜੀ, ਅਸੀਂ ਸਹਿਮਤ ਹਾਂ। ਮਗਰੋਂ ਜੇਕਰ ਮਗਰੋਂ ਸੜਕ ਨਵੀਂ ਬਣ ਕੇ ਆਈ ਆ, ਉਹ ਸੜਕ ਮਗਰੋਂ ਥੜੇ ਢਹਿਣ ਦਾ ਅਸੀਂ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਹਾਂ।
ਇੱਥੇ ਦਾ ਸਿਟੀ ਕੋਲੇ ਇੱਥੇ ਦੁਕਾਨਾਂ ਦੁਕਾਨਾਂ ਬਣੀਆਂ ਜਾਂਦੇ ਆ। ਚੱਲ ਕਰ ਲਿਆ ਸ਼ਾਰਟ ਸ਼ੂਟ ਸਾਰੇ।
ਮੇਰਾ ਨਾਮ ਰਜੇਸ਼ ਗਰੋਵਰ ਹੈ ਜੀ ਤੇ ਮੈਂ ਨਗਰ ਕੌਂਸਲ ਲਈ ਠੇਕੇਦਾਰੀ ਕਰਦਾ ਹਾਂ।
ਸਰ, ਜਿਹੜੀ ਮੇਨ ਰੇਲਵੇ ਰੋਡ ਆ, ਇਹਦਾ ਕੰਮ ਕੌਣ ਦੇਖ ਰਿਹਾ?
ਮੈਂ ਖੁਦ ਹੀ ਦੇਖ ਰਿਹਾ ਜੀ ਆਪ ਹੀ।
ਸਰ, ਇਹ ਜਿਹੜੀਆਂ ਸਾਈਡਾਂ ਤੇ ਗਲੀਆਂ ਇੱਕ ਰੈੱਡ ਕਰਾਸ ਦੇ ਸਾਹਮਣੇ, ਉਹ ਵੀ ਸਰਕਾਰੀ ਹੈ? ਤੁਹਾਡੇ ਕੋਲ ਟੈਂਡਰ 'ਚ ਹੈ ਜੀ ਉਹ ਗਲੀ?
ਐਸਟੀਮੇਟ ਦੇ ਵਿੱਚ ਹੈਗੀ ਹੈ ਜੀ ਉਹ ਗਲੀ ਬਣਨ ਦੇ।
ਇਸ ਗਲੀ ਦੀਆਂ ਕੋਈ ਥੜੀਆਂ ਤੋੜਨ ਲਈ ਤੁਹਾਨੂੰ ਹੁਕਮ ਆਇਆ ਜੀ?
ਪ੍ਰਸ਼ਾਸਨਿਕ ਹੁਕਮ ਆਏ ਹੈ ਜੀ, ਬਟ ਲਿਖਤੀ ਰੂਪ ਚ ਨਹੀਂ ਆਏ।
ਲਿਖਤੀ ਰੂਪ 'ਚ ਕੋਈ ਹੈ ਆਰਡਰ?
ਲਿਖਤੀ ਰੂਪ ਚ ਮੇਰੇ ਕੋਲ ਕੋਈ ਆਰਡਰ ਨਹੀਂ ਹੈ ਜੀ।
ਸਾਰੇ ਸਾਰੀਆਂ ਥੜੀਆਂ ਤੋੜੀਆਂ ਜਾਣਗੀਆਂ ਕਿ ਇਕੱਲੀਆਂ ਉਹੀ ਤੋੜਨੀਆਂ?
ਪ੍ਰਸ਼ਾਸਨ ਤੇ ਹੈ ਜੀ, ਜੋ ਪ੍ਰਸ਼ਾਸਨ ਫੈਸਲਾ ਲਊਗਾ ਅਸੀਂ ਤਾਂ ਹੁਕਮ ਹੀ ਵਜਾਉਣਾ ਹੈ ਜੀ।
ਲਿਖਤੀ ਰੂਪ 'ਚ ਥੜੀਆਂ ਤੋੜਨ ਦਾ ਕਿੱਥੋਂ ਤੱਕ ਹੁਕਮ ਆਇਆ ਤੁਹਾਡੇ ਕੋਲੇ?
ਮੇਨ ਸਾਰਾ ਰੇਲਵੇ ਰੋਡ ਕਲੀਅਰ ਕਰਨ ਦਾ ਹੈ ਜੀ, ਜੋ ਨਜਾਇਜ਼ ਇੰਕਲੋਜ਼ਮੈਂਟ ਦਾ, ਥੜੀਆਂ ਤੋੜਨ ਦਾ ਨਹੀਂ ਜੀ, ਇੰਕਲੋਜ਼ਮੈਂਟ ਦਾ, ਜਿਹੜੇ ਨਜਾਇਜ਼ ਕਬਜ਼ੇ ਹੈ ਉਹਦੇ ਬਾਰੇ।
ਇਸ ਗਲੀ ਦਾ ਆਇਆ ਜਿਹਦੀ ਦੇਖਣ ਆਏ ਹੋ, ਉਹਦੇ ਬਾਰੇ ਲਿਖਤੀ ਹੈ। ਤੇ ਗਲੀ ਬਾਰੇ ਜੀ
ਹਾਂਜੀ, ਉਹਦੇ ਲਿਖਤੀ ਉਹ ਵੀ ਜੇ ਗਲੀ ਬਣੂਗੀ ਤਾਂ ਵਿੱਚ ਹੀ ਆਉਂਦਾ ਨਾ ਜੀ ਉਹ ਅੰਡਰ।
ਹੁਣ ਤੱਕ ਲਿਖਤੀ ਹੁਕਮ?
ਹਾਂ, ਲਿਖਤੀ ਹੁਕਮ ਨਹੀਂ ਆਇਆ ਕੋਈ ਖਾਸ ਪਾਰਟੀਕੂਲਰ ਕਿਸੇ ਬਾਰੇ ਨਹੀਂ ਆਇਆ।
ਆ ਗਲੀ 'ਚ ਮੇਰੀ ਰੈਡੀਮੇਡ ਦੀ ਦੁਕਾਨ ਹੈ ਜੀ ਦੋ।
ਕੀ ਮਾਮਲਾ ਜੀ, ਅੱਜ ਨਗਰ ਕੌਂਸਲ ਵਾਲੇ ਥੜੀਆਂ ਤੋੜਨ ਆਏ ਸੀ?
ਮਾਮਲਾ ਇਹ ਨਗਰ ਕੌਂਸਲ ਵਾਲੇ ਪਿੱਛੋਂ ਸਾਰੀ ਸੜਕ ਬਣਾ ਕੇ ਆਏ ਆ ਜੀ, ਰੇਲਵੇ ਰੋਡ ਤੋਂ ਲੱਗੇ ਆ, ਮਾਲਗਦਾਮ ਰੋਡ ਤੋਂ, ਉੱਥੋਂ ਲੈ ਕੇ ਇੱਥੋਂ ਤੱਕ ਵੀ ਆ ਕੇ ਇਹਨਾਂ ਨੇ ਕੋਈ ਥੜਾ ਨਹੀਂ ਤੋੜਿਆ, ਕੋਈ ਥੜੀਆਂ ਨਹੀਂ ਤੋੜੀਆਂ। ਇੱਥੇ ਆ ਕੇ ਸਾਡੇ ਥੜੇ ਤੋੜਨ ਨੂੰ ਕਰੀ ਜਾਂਦੇ, ਨਾਲੇ ਕਹੀ ਜਾਂਦੇ ਗਲੀ 'ਚ ਵੀ ਥੜੇ ਤੋੜਨੇ। ਥੜੀ 'ਚ ਨਾ ਕੋਈ ਆਵਾਜਾਈ ਹੈ ਨਾ ਕੁਛ ਹੈ ਜੀ।
ਕੀ ਮੰਗ ਕਰਦੇ ਹੋ ਜੀ?
ਸਾਡੇ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਥੜੇ ਸਾਡੇ ਵੀ ਛਡਾਏ ਜਾਣ ਜਾਂ ਪਿੱਛੋਂ ਵੀ ਸ਼ੁਰੂ ਕਰ ਦੇਣ, ਸਾਰੇ ਢਾਹ ਦੇਣ, ਸਾਡੇ ਵੀ ਢਾਹ ਦੇਣ ਜੀ।
ਜੇਕਰ ਇੱਕ ਵਾਢਿਓ ਕੰਮ ਕੀਤਾ ਜਾਵੇ ਤਾਂ ਤੁਸੀਂ ਸਹਿਮਤ ਹੋਵੋਗੇ ਕਿ ਨਹੀਂ?
ਹਾਂਜੀ, ਫਿਰ ਸਾਡੇ ਵੀ ਢਾਹ ਦੇਣ ਜੀ।
ਤੇ ਜੇਕਰ ਇਕੱਲੇ ਤੁਹਾਡੇ ਢਾਉਣਗੇ?
ਇੱਥੇ ਕਿਸੇ ਦੀ ਸਾਜ਼ਿਸ਼ ਹੈ ਜੀ, ਇੱਥੇ ਕੋਈ ਨਾ ਕੋਈ ਕਿਸੇ ਦੀ ਰਿਸ਼ਤੇਦਾਰ ਨੇ, ਉਹ ਉਸੇ ਰੰਜਿਸ਼ ਕਰਕੇ ਇਹ ਕਰ ਰਹੇ ਆ ਜੀ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News. ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਲੰਬੇ ਪਿੰਡ ਵਿਖੇ ਚੱਲ ਰਹੇ ਵਿਕਾਸ ਕਾਰਜਾਂ ਦੇ ਦੌਰਾਨ ਗਰੀਬ ਪਰਿਵਾਰਾਂ ਦੇ ਮਕਾਨ ਦੀ ਉਸਾਰੀ ਤੋਂ ਇਲਾਵਾ ਗਲੀਆਂ ਵੀ ਪੱਕੀਆਂ ਕੀਤੀਆਂ ਗਈਆਂ, ਜਿਸ ਕਾਰਨ ਲੰਬੇ ਪਿੰਡ ਦਾ ਨਿਰਮਾਣ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਗੁਰਨਾਮ ਸਿੰਘ ਦੇ ਪੁੱਤਰ ਜਗਪਾਲ ਨੇ ਕੀਤਾ। ਇਸ ਦੇ ਨਾਲ ਹੀ ਤਪਾਖੇੜਾ ਵਿਖੇ ਚੱਲ ਰਹੇ ਕਾਰਜਾਂ ਦਾ ਦੌਰਾ ਵੀ ਕੀਤਾ ਗਿਆ। ਇਸ ਦੌਰਾਨ ਉਹਨਾਂ ਪਿੰਡ ਵਿੱਚ ਚੱਲ ਰਹੇ ਵਿਕਾਸ ਦੇ ਕੰਮਾਂ ਦਾ ਨਿਰੀਖਣ ਕੀਤਾ। ਉਹਨਾਂ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਬਣਾਏ ਜਾ ਰਹੇ 51 ਘਰਾਂ ਦਾ ਨਿਰੀਖਣ ਕੀਤਾ ਅਤੇ ਕਿਹਾ ਕਿ ਸਰਕਾਰ ਵੱਲੋਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕੀਤੇ ਜਾ ਰਹੇ ਹਨ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਵੱਲੋਂ ਗਰੀਬਾਂ ਲਈ 51 ਘਰ ਬਣਾਏ ਜਾਣੇ ਚਾਹੀਦੇ ਹਨ। ਪਿੰਡ ਦੇ ਸੁਖਚੈਨ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਪਿੰਡ ਦੇ ਵਿਕਾਸ ਲਈ ਜਾਰੀ ਕੀਤੇ ਗਏ ਫੰਡਾਂ ਦੀ ਵਰਤੋਂ ਸਹੀ ਤਰੀਕੇ ਨਾਲ ਕੀਤੀ ਜਾ ਰਹੀ ਹੈ।
ਗਲੀਆਂ ਨਾਲੀਆਂ ਦਾ ਜਿਹੜਾ ਪੱਕੀਆਂ ਕੀਤੀਆਂ ਜਾ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਉਣ ਵਾਲਾ ਸਾਲ ਹੈ, ਇਹ ਪਿੰਡਾਂ ਦੇ ਵਿਕਾਸ ਦਾ ਸਾਲ ਹੈ ਔਰ ਸਰਕਾਰ ਨੇ ਇਸ ਦੇ ਵਿੱਚ ਪੂਰਾ ਵਿਕਾਸ ਕਰਨਾ ਹੈ। ਅੱਜ ਅਸੀਂ ਤੱਪੇ ਪਿੰਡ ਦੇ ਵਿੱਚ ਆਏ ਹੋਏ ਹਾਂ। 51 ਮਕਾਨ ਇੱਥੇ ਨਵੇਂ ਅਲਾਟ ਹੋਏ ਨੇ ਔਰ ਉਹਨਾਂ ਦਾ ਕੰਮ ਚੱਲ ਰਿਹਾ, ਉਹ ਕੰਮ ਦੇਖਣ ਵਾਸਤੇ ਆਏ ਸੀ ਔਰ ਬੜੀ ਖੁਸ਼ੀ ਹੋਈ ਕਿ ਲੋਕਾਂ ਦੇ ਵਾਸਤੇ ਰਹਿਣ ਬਸੇਰਾ ਬਣ ਰਹੇ ਨੇ ਔਰ ਇਹ ਪੰਜਾਬ ਸਰਕਾਰ ਦੀ ਦੇਣ ਹੈ। ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਵਿੱਚ ਇਹ ਹਰ ਪਿੰਡ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਉਣ ਵਾਲੇ ਕੰਮ ਹੈ ਜਿਹੜੇ ਉਹ ਕਰਵਾਏ ਜਾਣਗੇ।
ਜਿਹੜੇ ਕਿਸਾਨੀ ਮੁੱਦੇ ਦਾ ਜਿਹੜਾ ਚੱਲ ਰਿਹਾ ਜੀ ਪ੍ਰੋਟੈਸਟ, ਉਹਨੂੰ ਕਿਸ ਹਿਸਾਬ ਨਾਲ ਦੇਖ ਰਹੇ ਹੋ ਜੀ?
ਜਿਹੜਾ ਕਿਸਾਨੀ ਮੁੱਦੇ ਦਾ ਪ੍ਰੋਟੈਸਟ ਹੈ, ਇਹ ਇੱਕ ਅੰਦੋਲਨ ਬਣ ਚੁੱਕਿਆ ਹੁਣ ਔਰ ਇਹ ਜਿਹੜਾ ਤਿੰਨ ਕਾਨੂੰਨ ਇਹਨਾਂ ਨੇ ਬੀਜੇਪੀ ਦੀ ਸਰਕਾਰ ਨੇ ਪਾਸ ਕੀਤੇ ਸੀ, ਇਹਨਾਂ ਦਾ ਛੁਟਕਾਰਾ ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦੇ ਹੋਣਾ ਨਹੀਂ। ਔਰ ਜਿਸ ਤਰ੍ਹਾਂ ਕਿਸਾਨਾਂ ਦੇ ਨਾਲ ਬੀਜੇਪੀ ਸਰਕਾਰ ਦਾ ਵਤੀਰਾ ਹੈ, ਇਹ ਦੇਖ ਕੇ ਬੜਾ ਅਫਸੋਸ ਤੇ ਦੁੱਖ ਹੁੰਦਾ ਹੈ। ਇਹ ਉਹ ਕਿਸਾਨ ਨੇ, ਇਹ ਉਹਨਾਂ ਦੀਆਂ ਪੀੜ੍ਹੀਆਂ ਚੋਂ ਨੇ, ਉਹਨਾਂ ਦੇ ਪਰਿਵਾਰਾਂ ਚੋਂ ਨੇ ਜਿਨ੍ਹਾਂ ਨੇ ਇਸ ਦੇਸ਼ ਦਾ ਢਿੱਡ ਉਸ ਸਮੇਂ ਵਿੱਚ ਭਰਿਆ ਸੀ ਜਦੋਂ ਖੇਤੀਬਾੜੀ ਬੜੀ ਔਖੀ ਸੀ। ਅੱਜ ਮਸ਼ੀਨੀ ਯੁੱਗ ਆ ਗਿਆ ਹੈ, ਪਰ ਉਸ ਸਮੇਂ ਦੇ ਵਿੱਚ ਇਹ ਉਹ ਲੋਕ ਨੇ ਜਿਨ੍ਹਾਂ ਨੇ ਰਾਤ ਦੀਆਂ ਹਨੇਰ ਹਨੇਰ ਰਾਤਾਂ ਦੇ ਵਿੱਚ ਔਰ ਤਪਦੀਆਂ ਲੋਹਾਂ ਦੇ ਵਿੱਚ ਹਲਾਂ ਨਾਲ ਕੰਮ ਕੀਤਾ, ਬਲਦਾਂ ਨਾਲ ਕੰਮ ਕੀਤਾ, ਊਠਾਂ ਨਾਲ ਕੰਮ ਕਰਕੇ ਇਸ ਦੇਸ਼ ਦੇ ਪੇਟ ਭਰਿਆ ਸੀ। ਔਰ ਅੱਜ ਜੇ ਮੁੱਦਾ ਆ ਕੇ ਖੜ੍ਹਾ ਹੈ ਤਾਂ ਸਰਕਾਰ ਦੇ ਅੱਜ ਵੀ ਅੰਨਦਾਤਾ ਹੈ ਇਹ ਪੰਜਾਬ ਤੇ ਹਰਿਆਣਾ। ਔਰ ਮੈਂ ਸਮਝਦਾ ਜਿਹੜੀਆਂ ਉਹਨਾਂ ਦੀਆਂ ਡਿਮਾਂਡਸ ਨੇ ਉਹ ਬੜੀਆਂ ਜਾਇਜ਼ ਨੇ ਕਿਸਾਨਾਂ ਦੀਆਂ ਔਰ ਸਰਕਾਰ ਨੂੰ ਜਲਦੀ ਤੋਂ ਜਲਦੀ ਮੰਨ ਲੈਣੀਆਂ ਚਾਹੀਦੀਆਂ ਨੇ।
ਅੱਜ ਇੱਕ ਤਾਂ ਇੰਟਰਲੋਕ ਟਾਇਲ ਦਾ ਜਿਹੜਾ ਕੰਮ ਬੜੇ ਜੋਰਾਂ ਸ਼ੋਰਾਂ ਨਾਲ ਸ਼ੁਰੂ ਕੀਤਾ ਹੈ। ਜਿੰਨੀਆਂ ਗਲੀਆਂ ਮਨਜ਼ੂਰ ਹੋਈਆਂ ਸੀ ਉਹਨਾਂ ਦਾ ਕਰ ਰਹੇ ਹਾਂ। ਇਸ ਤੋਂ ਬਾਅਦ ਆਂਗਣਵਾੜੀ 'ਚ ਟਾਈਲਾਂ ਲਾਉਣੀਆਂ ਅਤੇ ਜਿਹੜੀ ਸਾਡੀ ਗਰੀਬ ਭਰਾਵਾਂ ਦੀ ਥਾਈ ਹੈ, ਉਹਦੇ 'ਚ ਇੰਟਰਲੋਕ ਟਾਇਲ ਦਾ ਕੰਮ ਉਹ ਸ਼ੁਰੂ ਕੀਤਾ ਜੀ।
ਕਿੰਨੇ ਕੁ ਲੱਖ ਦਾ ਕਿੰਨੇ ਦਾ ਕੰਮ ਹੈ?
ਇਹ 20-22 ਲੱਖ ਰੁਪਏ ਦੇ ਲਗਭਗ ਜਿਹੜੀ ਗ੍ਰਾਂਟ ਸੀਗੀ ਤੇ ਹੌਲੀ ਹੌਲੀ ਜਿਹੜੀ ਮਹੀਨੇ ਦੇ ਡੇਢ ਮਹੀਨੇ 'ਚ ਸਾਰੀ ਯੂਟਿਲਾਈਜ਼ ਹੋ ਜੂਗੀ ਤੇ ਪਿੰਡ ਦੀ ਡਿਵੈਲਪਮੈਂਟ ਦਾ ਜਿਹੜਾ ਹੈ ਕੰਮ ਬੜੇ ਸੁਚੱਜੇ ਢੰਗ ਨਾਲ ਜਿਹੜਾ ਹੈ ਉਹ ਸ਼ੁਰੂ ਹੋ ਗਿਆ। ਪਿੰਡ 'ਚ ਜੀ ਧੜੇਬੰਦੀ ਕਾਰਨ ਜਿਹੜੇ ਸਾਡੇ ਨਾਲ ਇਲੈਕਸ਼ਨ ਲੜੇ ਸੀ, ਉਸ ਧਿਰ ਨੇ ਮੈਂਬਰਾਂ ਨੂੰ ਰੋਕ ਛੱਡਿਆ ਸੀਗਾ ਤੇ ਸਾਡੇ ਖਿਲਾਫ ਉਹਨਾਂ ਨੇ ਐਪਲੀਕੇਸ਼ਨ ਪਾਈ ਸੀ ਬੇਭਰੋਸਗੀ ਦਾ ਮਤਾ। ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਸ਼੍ਰੀ ਕੈਪਟਨ ਅਮਰਿੰਦਰ ਸਿੰਘ ਜੀ ਦਾ, ਜਿਨ੍ਹਾਂ ਨੂੰ ਮਾਮਲਾ ਧਿਆਨ ਚ ਲਾਉਣ ਤੇ ਉਹਨਾਂ ਨੇ ਪ੍ਰਬੰਧਕ ਲਾ ਕੇ ਜਿਹੜਾ ਹੈਗਾ ਉਹ ਪਿੰਡ ਦੇ ਕੰਮਾਂ ਨੂੰ ਸ਼ੁਰੂ ਕਰਾਇਆ। ਇਸ ਤੋਂ ਬਾਅਦ ਨਰੇਗਾ ਦਾ ਕੰਮ ਜਿਹੜਾ ਇੱਕ ਸਾਲ ਰੁਕਿਆ ਰਿਹਾ, ਗਰੀਬਾਂ ਦੇ ਚੁੱਲ੍ਹੇ ਠੰਡੇ ਰਹੇ, ਉਹਨੂੰ ਅਸੀਂ ਦੁਬਾਰਾ ਚਾਲੂ ਕਰਨ ਦਾ ਜਿਹੜਾ ਕੋਸ਼ਿਸ਼ ਕਰਾਂਗੇ ਤੇ ਅਮਰੀਕ ਸਿੰਘ ਦੀ ਡਿਊਟੀ ਲੱਗੀ ਹੋਈ ਹੈ ਸਾਰਾ ਕੰਮ ਦੀ ਦੇਖ ਰੇਖ ਕਰਨ ਦੀ, ਉਹ ਬੜੇ ਸੁਚੱਜੇ ਢੰਗ ਨਾਲ ਜਿਹੜਾ ਹੈਗਾ ਕਰ ਰਹੇ।
Bureau report, SMZ News. ਦੱਸਿਆ ਜਾ ਰਿਹਾ ਹੈ ਕਿ ਬੱਸ ਸਟੇਸ਼ਨ ਦੇ ਠੇਕੇਦਾਰ ਤੇ ਪੰਜਾਬ ਰੋਡਵੇਜ਼ ਵਰਕਰ ਯੂਨੀਅਨ ਨੇ ਆਰੋਪ ਲਾਇਆ ਹੈ ਕਿ ਠੇਕੇਦਾਰ ਯਾਤਰੀਆਂ ਨੂੰ ਕੋਈ ਵੀ ਜ਼ਰੂਰਤ ਦੀ ਸਹੂਲਤ ਨਹੀਂ ਦੇ ਰਿਹਾ ਅਤੇ ਨਾ ਹੀ ਕੋਈ ਸਰਕਾਰੀ ਬੱਸ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਪ੍ਰਦਰਸ਼ਨ ਕਰ ਰਹੇ ਬੱਸ ਕਰਮਚਾਰੀਆਂ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਵੱਲੋਂ ਜਾਰੀ ਠੇਕੇਦਾਰੀ ਪ੍ਰਬੰਧਾਂ ਤਹਿਤ ਇਹ ਸਰਕਾਰੀ ਖਜ਼ਾਨੇ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਹੈ। ਉਹਨਾਂ ਦੋਸ਼ ਲਾਇਆ ਹੈ ਕਿ ਬੱਸਾਂ ਨੂੰ ਨਿੱਜੀ ਠੇਕੇਦਾਰਾਂ ਵੱਲੋਂ ਦੂਜੇ ਰਾਜਾਂ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਚਲਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਬੱਸ ਅੱਡੇ ਦੀ ਸਥਿਤੀ ਵੀ ਬਹੁਤ ਮਾੜੀ ਹੈ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰੋਡਵੇਜ਼ ਦੇ ਭ੍ਰਿਸ਼ਟ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੋਡਵੇਜ਼ ਦੇ ਭ੍ਰਿਸ਼ਟ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਬੜੇ ਲੰਬੇ ਚਿਰ ਤੋਂ ਸਮੇਂ ਤੋਂ ਇਹਦੇ ਖਿਲਾਫ ਅਫਸਰਸ਼ਾਹੀ ਨੂੰ ਦੱਸਿਆ ਹੋਇਆ ਕਿ ਇਹਦੀ ਜਿਹੜੀ ਕਾਰਵਾਈ ਕਰੋ। ਅਫਸਰਸ਼ਾਹੀ ਕੀ ਕਰਦੀ ਆ ਕਿ ਇਹ ਖਾਨਾ ਪੂਰਤੀ ਲਈ ਦੋ ਚਾਰ ਅਫਸਰਾਂ ਦੀ ਕਮੇਟੀ ਬਣਾ ਦਿੰਦੀ ਆ, ਉਹ 2-4 ਦਿਨ ਉੱਥੇ ਜਾ ਕੇ ਗੇੜਾ ਮਾਰਦੇ ਨੇ, ਉਸ ਤੋਂ ਬਾਅਦ ਚੋਂ ਫਿਰ ਉਹ ਠੰਡੇ ਬਸਤੇ 'ਚ ਪਾ ਦਿੰਦੇ ਨੇ। ਅੱਜ ਤੋਂ 10 ਦਿਨ ਪਹਿਲਾਂ ਤਕਰੀਬਨ ਅਸੀਂ ਮਾਨਯੋਗ ਜੀਐਮ ਸਾਹਿਬ ਨੂੰ ਨੋਟਿਸ ਦਿੱਤਾ ਸੀ ਕਿ ਅਸੀਂ ਬੱਸ ਸਟੈਂਡ ਦੇ ਵਿੱਚ ਜਿਹੜਾ ਇਹ ਇਹਨਾਂ ਨੇ ਕੀਤਾ ਹੋਇਆ ਹੈਗਾ, ਇਹਦੇ ਖਿਲਾਫ ਐਕਸ਼ਨ ਕਰਾਂਗੇ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਤੁਸੀਂ ਬੱਸ ਸਟੈਂਡ ਦਾ ਜਿਹੜਾ ਮੇਨ ਗੇਟ ਆ, ਉੱਥੇ ਜਾ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਕਿ ਉਹ ਬੱਸ ਸਟੈਂਡ ਦਾ ਗੇਟ ਘੱਟ ਤੇ ਚੌੜੇ ਬਾਜ਼ਾਰ ਦੀ ਜਿਹੜੀ ਉਹ ਫੜੀਆਂ ਲੱਗੀਆਂ ਹੋਈਆਂ ਨੇ, ਉਹ ਵੱਧ ਲੱਗਦੀਆਂ ਨੇ। ਯਾਤਰੀਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਬੱਸ ਸਟੈਂਡ ਦਾ ਗੇਟ ਆ। ਸੋ ਅੱਜ ਅਸੀਂ ਸਾਡੀ ਜਿਹੜੀ ਸਾਂਝੀ ਐਕਸ਼ਨ ਕਮੇਟੀ ਆ, ਉਹਦੇ ਸੱਦੇ ਤੇ ਗੇਟ ਰੈਲੀ ਕਰ ਰਹੇ ਆ। ਜੇਕਰ ਅਫਸਰਾਂ ਨੇ ਕੋਈ ਜਾਇਜ਼ ਕਦਮ ਨਾ ਚੁੱਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡਿਪੂ ਬੰਦ ਤੇ ਹੋ ਸਕਦਾ ਅਸੀਂ ਪੰਜਾਬ ਦੇ 18 ਡਿਪੂ ਇੱਥੇ ਬੁਲਾ ਕੇ ਇਸ ਤੋਂ ਵੀ ਸਖਤ ਐਕਸ਼ਨ ਲਿਖਾਂਗੇ।
ਤੁਸੀਂ ਜਿਹੜੀ ਅੱਜ ਗੇਟ ਰੈਲੀ ਕੀਤੀ, ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜੀ ਗੇਟ ਰੈਲੀ ਅੱਜ ਦੀ ਠੇਕੇਦਾਰ ਦੇ ਖਿਲਾਫ ਤੇ ਆਪਣੀ ਮੈਨੇਜਮੈਂਟ ਦੇ ਖਿਲਾਫ ਕਰ ਰਹੇ ਹਾਂ, ਕਿਉਂਕਿ ਠੇਕੇਦਾਰ ਜਿਹੜਾ ਸ਼ਰੇਆਮ ਧੱਕੇ ਨਾਲ ਭਰ ਭਰ ਦਿੱਲੀ, ਬਿਹਾਰ, ਯੂਪੀ ਨੂੰ ਭੇਜ ਰਿਹਾ। ਅਸੀਂ ਆਰਟੀਏ ਸਾਹਿਬ ਨੂੰ ਵੀ, ਮਾਨਯੋਗ ਡੀਸੀ ਸਾਹਿਬ ਨੂੰ ਵੀ ਕਈ ਵਾਰੀ ਲਿਖ ਕੇ ਦੇ ਚੁੱਕੇ ਹਾਂ, ਰੋਡਵੇਜ ਦੇ ਉੱਚ ਅਧਿਕਾਰੀਆਂ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ, ਪਰ ਕੋਈ ਵੀ ਇਸ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਜੇਕਰ ਸਾਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਮੰਗਾਂ ਮੰਨੀਆਂ, ਨਹੀਂ ਸਹੀ ਸਹੀ ਤਰੀਕੇ ਨਾਲ ਚਲਾਇਆ ਗਿਆ, ਤੇ ਇਦੋਂ ਮੀਟਿੰਗ ਕਰਕੇ ਸਖਤ ਐਕਸ਼ਨ ਲਿਆ ਜਾਊਗਾ।
Bureau report, SMZ News. ਇਹ ਸਨ ਅੱਜ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਹਾਜ਼ਰ ਹੋਵਾਂਗੇ ਤਾਜ਼ੀਆਂ ਅਤੇ ਨਵੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.